ਹਾਂਜੀ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬੜੀ ਘੁੰਮ ਰਹੀ ਆ ਤੇ ਉਸ ਵੀਡੀਓ ਦਾ ਜਿਹੜਾ ਟਾਈਟਲ ਲਿਖਿਆ ਹੋਇਆ, ਉਹ ਲਿਖਿਆ ਹੋਇਆ ਵੀ ਕੋਈ ਔਰਤ ਕਿਸੇ ਬਾਬੇ ਦੇ ਕੋਲ ਗਈ ਸੀ ਬੱਚਾ ਲੈਣ ਵਾਸਤੇ ਤੇ ਬਾਬੇ ਨੇ ਮੋਟਰ ਤੇ ਇਸ਼ਨਾਨ ਕਰਨ ਦੇ ਬਹਾਨੇ ਉਹਨੂੰ ਇਸ਼ਨਾਨ ਕਰਨ ਲਈ ਕਿਹਾ ਤੇ ਬਾਅਦ ਦੇ ਵਿੱਚ ਉਹਨੇ ਗੋਲੀਆਂ ਗਾਲੀਆਂ ਖਾਧੀਆਂ, ਉਹ ਔਰਤ ਜਾਣੇ ਜਾਂ ਬਾਬਾ ਜਾਣੇ। ਪਰ ਜਿਹੜੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ ਵੀ ਜਦੋਂ ਇਦਾਂ ਦੀਆਂ ਔਰਤਾਂ ਕਿਸੇ ਬਾਬੇ ਕੋਲ ਜਾਂਦੀਆਂ ਨੇ, ਜ਼ਿਆਦਾਤਰ ਘਰਾਂ ਦੇ ਵਿੱਚ ਘਰ ਘਰਾਂ ਦੇ ਮਰਦਾਂ ਨੂੰ ਪਤਾ ਨਹੀਂ ਹੁੰਦਾ ਵੀ ਸਾਡੀਆਂ ਔਰਤਾਂ ਇਦਾਂ ਦੇ ਬਾਬਿਆਂ ਕੋਲ ਜਾਂਦੀਆਂ ਨੇ। ਬਾਬਿਆਂ ਨੂੰ ਉੱਚਾ ਕਰਨ ਵਾਸਤੇ, ਉਹਨਾਂ ਦੀ ਗੁੱਡੀ ਚੜਾਉਣ ਵਾਸਤੇ ਸਭ ਤੋਂ ਵੱਧ ਹੱਥ ਇਹਨਾਂ ਔਰਤਾਂ ਦਾ ਹੀ ਹੁੰਦਾ। ਹੁਣ ਜਦੋਂ ਉਹ ਔਰਤ ਨੂੰ ਪਤਾ ਵੀ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਜੇ ਉਹਦੇ ਔਲਾਦ ਨਹੀਂ ਹੋ ਰਹੀ, ਕੋਈ ਬੱਚਾ ਨਹੀਂ ਹੋ ਰਿਹਾ, ਤੇ ਉਹਦਾ ਕੰਮ ਸੀ ਵੀ ਕਿਸੇ ਡਾਕਟਰ ਨੂੰ ਮਿਲਦੀ, ਕਿਸੇ ਡਾਕਟਰ ਕੋਲ ਜਾਂਦੀ ਤੇ ਡਾਕਟਰ ਦੇ ਨਾਲ ਉਹ ਗੱਲਬਾਤ ਕਰਦੀ ਤੇ ਡਾਕਟਰ ਜਿਵੇਂ ਵੀ ਉਹਨੂੰ ਸਲਾਹ ਦਿੰਦਾ ਤੇ ਉਸ ਸਲਾਹ ਮੁਤਾਬਕ ਉਹ ਆਪਣਾ ਮੈਡੀਸਨ ਟਰੀਟਮੈਂਟ ਜੋ ਡਾਕਟਰ ਦਾ ਸੀ ਉਹ ਸ਼ੁਰੂ ਕਰਾਉਂਦੀ। ਪਰ ਉਹ ਉਸ ਬਾਬੇ ਦੇ ਕੋਲ ਜਾ ਕੇ ਉਹਨੇ ਆਪਦੀ ਪੁਕਾਰ ਦੱਸੀ ਵੀ ਮੈਨੂੰ ਇਦਾਂ ਦੀ, ਪਰ ਬਾਬੇ ਨੇ ਉਹਦਾ ਫਾਇਦਾ ਉਠਾਇਆ। ਹੁਣ ਜੇ ਇਦਾਂ ਦੀਆਂ ਗੱਲਾਂ ਬਾਬਿਆਂ ਦੇ ਹੱਥ ਵਿੱਚ ਹੋਣ ਤੇ ਪਿਆਰਿਓ, ਤੁਸੀਂ ਸੋਚ ਕੇ ਵੇਖੋ ਵੀ ਦੁਨੀਆ ਤੇ ਬੜੇ ਇਦਾਂ ਦੇ, ਜਾਣੀ ਕਿ ਇਹ ਕਹਿ ਲਓ ਵੀ ਜੋੜੇ ਨੇ ਜਿਹੜੇ ਬੇਔਲਾਦੇ ਲੋਕ ਬੈਠੇ ਨੇ, ਜਿਨ੍ਹਾਂ ਦੇ ਕੋਈ ਔਲਾਦ ਨਹੀਂ ਆ। ਪਰ ਉਸ ਔਰਤ ਦੇ ਜੇ ਕੋਈ ਬੱਚਾ ਹੋ ਜਾਂਦਾ ਤੇ ਉਸੇ ਔਰਤ ਨੇ ਉਸ ਬਾਬੇ ਦੀ ਮਹਿਮਾ ਗਾਉਣੀ ਸੀ ਵੀ ਉਹਦੇ ਬਾਬੇ ਦੇ ਹੱਥੋਂ ਮੇਰੇ ਵੀ ਘਰ ਦੇ ਵਿੱਚ ਔਲਾਦ ਹੋਈ ਆ। ਪਰ ਉਸ ਬਾਬੇ ਨੇ, ਚਲੋ ਠੀਕ ਆ ਵੀ ਜੇ ਉਹ ਔਰਤ ਚਲੀ ਗਈ ਤੇ ਤੁਸੀਂ ਦੇਖੋ ਵੀ ਉਸ ਬਾਬੇ ਦਾ ਦਾੜਾ ਵੀ ਚਿੱਟਾ, ਉਹਦੇ ਪੰਜ ਕਕਾਰ ਵੀ ਪਾਏ ਹੋਏ ਨੇ ਸਰੀਰ ਤੇ, ਅੰਮ੍ਰਿਤਧਾਰੀ ਆ ਬੰਦਾ ਉਹ। ਤੇ ਉਹਨੇ ਵੇਖੋ ਵੀ ਉਸ ਔਰਤ ਦੇ ਨਾਲ ਖੇਹ ਖਾਧੀ ਤੇ ਉਸ ਔਰਤ ਨੂੰ ਜਦੋਂ ਪਤਾ ਲੱਗਿਆ ਵੀ ਮੇਰੇ ਹੱਥ ਵੱਸ ਕੁਝ ਨਹੀਂ ਆਉਂਦਾ ਤੇ ਵੀ ਇਹ ਮੇਰੀ ਵਰਤੋਂ ਕਰ ਰਿਹਾ, ਫਿਰ ਉਸ ਔਰਤ ਨੇ ਕਹਿ ਲਓ ਵੀ ਘਰ ਘਰ ਵੀ ਦੱਸਿਆ ਹੋਊ, ਆਸ ਗੁਆਂਢ ਕਿਸੇ ਨੂੰ ਵੀ, ਉਸ ਔਰਤ ਨੇ ਉਸ ਬਾਬੇ ਦਾ ਸੱਚ ਸਾਹਮਣੇ ਲਿਆਂਦਾ। ਸੋਚ ਕੇ ਵੇਖੋ ਪਿਆਰਿਓ ਵੀ ਇੱਕ ਏਡੀ ਵੱਡੀ ਉਮਰ ਦਾ ਵਿਅਕਤੀ ਤੇ ਉੱਪਰੋਂ ਉਹਦੇ ਗੁਰੂ ਦਾ ਬਾਣਾ ਵੀ, ਪੰਜ ਕਕਾਰ ਵੀ ਪਾਏ ਹੋਏ, ਤੇ ਉਹ ਬੰਦਾ ਜਦੋਂ ਇਦਾਂ ਦਾ ਕਰਮ ਕਰਦਾ, ਕੀ ਸਾਡਾ ਹੱਕ ਨਹੀਂ ਬਣਦਾ ਵੀ ਉਸ ਇਨਸਾਨ ਨੂੰ ਪੁੱਛੀਏ ਵੀ ਤੂੰ ਗੁਰੂ ਦੇ ਬਾਣੇ ਵਿੱਚ ਵੀ ਇਦਾਂ ਦਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ? ਦੂਜੀ ਗੱਲ ਮੈਂ ਜਿਹੜੀ ਕਹਿਣੀ ਚਾਹੁੰਦਾ ਵੀ ਜਿਹੜੀਆਂ ਔਰਤਾਂ ਇਦਾਂ ਦੇ ਬਾਬਿਆਂ ਕੋਲ ਜਾਂਦੀਆਂ ਨੇ, ਤੇ ਯਾਦ ਰੱਖਿਓ ਵੀ ਜਿਹੜੀ ਵੀ ਔਰਤ ਕਿਸੇ ਵੀ ਬਾਬੇ ਕੋਲ ਜਾਊਗੀ, ਚਾਹੇ ਉਹ ਪੀਰਾਂ ਫਕੀਰਾਂ ਨੂੰ ਮੰਨਦਾ ਹੋਵੇ, ਚਾਹੇ ਉਹ ਜਿਵੇਂ ਆਹ ਬਾਬੇ ਦੀ ਵੀਡੀਓ ਸਾਹਮਣੇ ਆਈ ਇਦਾਂ ਦਾ ਕੋਈ ਬਾਬਾ ਹੋਵੇ, ਜੇ ਤੁਸੀਂ ਇਦਾਂ ਦੀ ਪੁਕਾਰ ਲੈ ਕੇ ਜਾਓਗੇ ਵੀ ਸਾਡੇ ਘਰ ਵਿੱਚ ਔਲਾਦ ਨਹੀਂ, ਅਸੀਂ ਬੇਔਲਾਦੇ ਹਾਂ, ਬੱਚਾ ਨਹੀਂ ਹੋ ਰਿਹਾ, ਤੇ ਜ਼ਿਆਦਾਤਰ ਇਹ ਕਹਿ ਲਓ ਵੀ ਤੁਹਾਨੂੰ ਇਦਾਂ ਦੇ ਬਾਬੇ ਮਿਲਣਗੇ ਪਿਆਰਿਓ, ਜਿਹੜੇ ਕਿ ਉਹ ਇੱਕ ਔਰਤਾਂ ਦਾ ਸਰੀਰਕ ਸ਼ੋਸ਼ਣ ਕਰਨਗੇ ਹੀ ਕਰਨਗੇ, ਕਿਉਂਕਿ ਬਾਬਿਆਂ ਦੇ ਹੱਥ ਵੱਸ ਕੁਝ ਨਹੀਂ ਆ ਪਿਆਰਿਓ। ਜੋ ਵੀ ਹੈ, ਜੇ ਕੋਈ ਗੱਲਬਾਤ ਹੈ ਤੇ ਉਹਦਾ ਡਾਕਟਰੀ ਟਰੀਟਮੈਂਟ ਕਰਾਓ, ਨਾ ਕਿ ਕਿਸੇ ਬਾਬੇ ਕੋਲ ਉਹਦਾ ਹੱਲ ਆ। ਬਾਬੇ ਸਿਰਫ ਤੇ ਸਿਰਫ ਜੇ ਸ਼ਾਮ ਤੱਕ ਸੌ ਬੰਦੇ ਨੂੰ ਕਹਿਤਾ ਵੀ ਤੇਰੇ ਘਰ ਲੜਕਾ ਹੋ ਜੂ, ਤੇ ਇਹ ਇੱਕ ਹਕੀਕਤ ਆ ਵੀ ਸੌ ਦੇ ਵਿੱਚੋਂ ਦੋ ਤੋਂ ਚਾਰ ਦੇ ਘਰ ਦੇ ਵਿੱਚ ਔਲਾਦ ਨੇ ਹੋਣਾ ਹੀ ਹੋਣਾ, ਤੇ ਜੇ ਦੋ ਤੋਂ ਚਾਰ ਹੋ ਗਈ।
ਤੇ ਚਾਰ ਤੋਂ ਅੱਠ ਵੀ ਹੋ ਸਕਦੇ ਆ, ਕਿਉਂਕਿ ਉਹਨਾਂ ਨੇ ਫਿਰ ਪਸਾਰਾ ਕਰਨਾ ਉਹਦਾ ਵੀ ਸਾਡੀ ਬਾਬੇ ਦੇ ਕੋਲੋਂ ਵੀ ਇਸ ਤਰ੍ਹਾਂ ਕਰਕੇ ਵੀ ਸਾਡੇ ਘਰ ਵਿੱਚ ਔਲਾਦ ਹੋਈ ਹਨਾ। ਤੇ ਉਹ ਔਰਤ ਗਈ ਤੇ ਉਸ ਔਰਤ ਨੇ ਜਦੋਂ ਸਾਰਾ ਸੱਚ ਨੰਗਾ ਕੀਤਾ ਤੇ ਉਹ ਬਾਬੇ ਦੀ ਉਹਨਾਂ ਨੇ ਪੱਗ ਪੈਰ ਵਿੱਚ ਧਰਾਈ, ਚਲੋ ਠੀਕ ਆ, ਪਰ ਕੀ ਉਸ ਬਾਬੇ ਨੂੰ ਉੱਚਾ ਚੱਕਣ ਵਾਸਤੇ ਕੀ ਬਾਬੇ ਨੇ ਉਹਨੂੰ ਕੋਈ ਸੁਨੇਹਾ ਦਿੱਤਾ ਸੀ ਵੀ ਮੈਂ ਲੜਕਾ ਦਿੰਦਾ ਤੇ ਮੇਰੇ ਘਰ ਵਿੱਚ ਆ ਕੇ ਤੇ ਮੇਰੇ ਕੋਲ ਪੁਕਾਰ ਕਰ? ਖੁਦ ਗਈ ਸੀ ਲੇਡੀਜ਼ ਉਹਦੇ ਕੋਲ, ਤੇ ਉਹ ਲੇਡੀਜ਼ ਨੂੰ ਉਹ ਜਿਹੜੇ ਉਹ ਪਤਵੰਤੇ ਸਾਰੇ ਨੇ ਉਹਨਾਂ ਦਾ ਵੀ ਹੱਕ ਬਣਦਾ ਸੀ ਵੀ ਉਹ ਲੇਡੀਜ਼ ਤੋਂ ਵੀ ਉਸ ਬਾਬੇ ਕੋਲੋਂ ਮਾਫੀ ਮੰਗਾਉਣ ਵੀ ਮੈਂ ਤੇਰੇ ਨਾਲ ਧੱਕਾ ਕੀਤਾ। ਹੁਣ ਕਿਉਂਕਿ ਜੇ ਸਾਰਾ ਕੁਝ ਚੱਲਦਾ ਹੁੰਦਾ, ਪਰ ਜੇ ਕਹਿ ਲਓ ਵੀ ਕੁਛ ਹੱਥ ਵੱਸ ਨਾ ਲੱਗੇ, ਕਿਉਂਕਿ ਦੁਨੀਆ ਮਤਲਬ ਦੀ ਆ, ਤੇ ਫਿਰ ਪਿਆਰੇ ਇੱਕ ਦੂਜੇ ਦੇ ਸਿਰ ਵਿੱਚ ਖਾਕ ਪੈਂਦੀ ਆ। ਤੇ ਮੈਂ ਮੇਰੀ ਬੇਨਤੀ ਇਹੀ ਆ ਕਿ ਜਿਹੜੀਆਂ ਅਸੀਂ ਬਾਬਿਆਂ ਕੋਲੇ ਜਾ ਕੇ ਔਲਾਦਾਂ ਮੰਗਦੇ ਆ ਨਾ, ਤੇ ਬਾਬਿਆਂ ਕੋਲੋਂ ਜਾ ਕੇ ਔਲਾਦਾਂ ਮੰਗਣੀਆਂ ਬੰਦ ਕਰ ਦਿਓ ਪਿਆਰਿਓ। ਨਹੀਂ ਤਾਂ ਤੁਸੀਂ ਇਹ ਸੋਚ ਲਓ ਵੀ ਜਿਹੜਾ ਔਲਾਦ ਲੈਣ ਲਈ ਜਾਊਗਾ, ਤੇ ਮੇਰੇ ਤੋਂ ਲਿਖ ਕੇ ਲੈ ਲਓ ਵੀ ਪਚਾਸੀ ਤੋਂ ਨੱਬੇ ਪਰਸੈਂਟ ਲੋਕ ਇਦਾਂ ਦੇ ਮਿਲਣਗੇ ਜਿਹੜੇ ਕਿ ਤੁਹਾਨੂੰ ਔਰਤਾਂ ਨਾਲ ਸ਼ੋਸ਼ਣ ਕਰਨਗੇ, ਇਦਾਂ ਦੇ ਲੋਕ ਹੀ ਮਿਲਣਗੇ। ਤੇ ਸਾਡੀ ਬੇਨਤੀ ਇਹੀ ਆ ਵੀ ਇਦਾਂ ਦੇ ਬਾਬਿਆਂ ਕੋਲੋਂ ਥੋੜਾ ਜਿਹਾ ਗੁਰੇਜ਼ ਕਰੋ। ਤੇ ਜਿਹੜਾ ਵੀ ਕੋਈ ਇਦਾਂ ਦਾ ਬਾਬਾ ਕਹਿੰਦਾ ਵੀ ਮੈਂ ਮੁੰਡੇ ਦਿੰਨਾ ਜਾਂ ਮੈਂ ਬੇਔਲਾਦਾਂ ਨੂੰ ਔਲਾਦ ਵਾਲੇ ਕਰ ਦਿੰਨਾ, ਤੇ ਉਸ ਬਾਬੇ ਨੂੰ ਜਾ ਕੇ ਪੁੱਛੋ ਵੀ ਬੇਔਲਾਦੇ ਲੋਕ ਬੜੇ ਹਸਪੀਟਲਾਂ ਵਿੱਚ ਗੇੜੇ ਖਾਂਦੇ ਨੇ, ਉਹਨਾਂ ਦੇ ਘਰ ਔਲਾਦ ਪੈਦਾ ਕਰਕੇ ਵਿਖਾਓ। ਅਸੀਂ ਕਿਸੇ ਨੂੰ ਐਵੇਂ ਬਿਨਾਂ ਮਤਲਬ ਤੋਂ ਫੂਕ ਨਾ ਛਕਾਈ ਜਾਇਆ ਕਰੀਏ ਵੀ ਇਹਦੇ ਵਰਗਾ ਤੇ ਬਾਬਾ ਹੀ ਕੋਈ ਨਹੀਂ। ਸਾਰੇ ਬਈ ਆਪੋ ਆਪਣੇ ਮਤਲਬ ਤੱਕ ਨੇ। ਇਸ ਕਰਕੇ ਆਪੋ ਆਪਣੇ ਵਿੱਚ ਸਿਆਣੇ ਬਣੋ, ਸੂਝਵਾਨ ਬਣੋ। ਗੁਰੂ ਰੱਬ ਤੋਂ ਵੱਡਾ, ਗੁਰੂ ਤੋਂ ਵੱਡਾ ਕੋਈ ਨਹੀਂ ਹੈ। ਜੇ ਸਾਡੇ ਕਰਮਾਂ ਵਿੱਚ ਹੈ ਤੇ ਉਹ ਔਲਾਦ ਦੇਵੇਗਾ, ਜੇ ਸਾਡੇ ਕਰਮਾਂ ਵਿੱਚ ਨਹੀਂ ਤੇ ਉਹ ਨਹੀਂ ਦੇ ਸਕਦਾ, ਕਿਉਂਕਿ ਟ੍ਰੀਟਮੈਂਟ ਡਾਕਟਰ ਦਾ, ਨਾ ਕਿ ਕਿਸੇ ਬਾਬੇ ਦਾ। ਤੇ ਇਦਾਂ ਦੇ ਬਾਬਿਆਂ ਕੋਲੋਂ ਬਚੋ, ਜੇ ਸਲਾਹ ਲੈਣੀ ਆ ਡਾਕਟਰ ਕੋਲੋਂ ਜਾ ਕੇ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਸਾਡੀ ਬੇਨਤੀ ਇਹ ਆ ਵੀ ਜੇ ਸਾਡੀਆਂ ਗੱਲਾਂ ਬਾਤਾਂ ਤੁਹਾਨੂੰ ਵਧੀਆ ਲੱਗਦੀਆਂ ਨੇ ਤੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ।